ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਪਿਆਜ਼ ਦੇ ਬਹੁਤ ਹੀ ਟੇਸਟੀ ਪਕੌੜੇ ਬਣਾਵਾਂਗੇ। ਜੇਕਰ ਤੁਸੀਂ ਮੇਰੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਕਿ ਮੇਰੇ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਤੇ ਆਓ ਰੈਸਿਪੀ ਸ਼ੁਰੂ ਕਰਦੇ ਹਾਂ। ਪਿਆਜ਼ ਦੇ ਪਕੌੜੇ ਬਣਾਉਣ ਲਈ ਆਪਾਂ ਲਏ ਹਨ ਅੱਠ ਦਸ ਪਿਆਜ਼ ਅਤੇ ਹਰੀਆਂ ਮਿਰਚਾਂ। ਆਪਾਂ ਪਿਆਜ਼ ਅਤੇ ਮਿਰਚਾਂ ਦੇ ਮੀਡੀਅਮ ਪੀਸ ਕਰ ਲਏ ਹਨ। ਆਪਾਂ ਇਸ ਨੂੰ ਨਾ ਹੀ ਜ਼ਿਆਦਾ ਮੋਟਾ ਕੱਟਾਂਗੇ ਅਤੇ ਨਾ ਹੀ ਜ਼ਿਆਦਾ ਬਰੀਕ। ਹੁਣ ਆਪਾਂ ਇਹਨਾਂ ਨੂੰ ਖੋਲਾਂਗੇ। ਹੁਣ ਆਪਾਂ ਇਸ ਵਿੱਚ ਹਰੀਆਂ ਮਿਰਚਾਂ ਪਾਵਾਂਗੇ। ਥੋੜੀ ਜਿਹੀ ਆਪਾਂ ਇਸ ਵਿੱਚ ਕਸੂਰੀ ਮੇਥੀ ਪਾਵਾਂਗੇ। ਚਮਚ ਦਾ ਚੌਥਾ ਹਿੱਸਾ ਆਪਾਂ ਇਸ ਵਿੱਚ ਕਾਲੀਆਂ ਮਿਰਚਾਂ ਪਾਵਾਂਗੇ। ਅੱਧਾ ਚਮਚ ਆਪਾਂ ਇਸ ਵਿੱਚ ਧਨੀਆ ਪਾਊਡਰ ਪਾਵਾਂਗੇ। ਅੱਧਾ ਪੌਣਾ ਚਮਚ ਆਪਾਂ ਇਸ ਵਿੱਚ ਹਲਦੀ ਦਾ ਪਾਵਾਂਗੇ। ਚਮਚ ਦਾ ਚੌਥਾ ਹਿੱਸਾ ਆਪਾਂ ਲਾਲ ਮਿਰਚ ਪਾਵਾਂਗੇ। ਆਪਾਂ ਪਹਿਲਾਂ ਹਰੀਆਂ ਮਿਰਚਾਂ ਵੀ ਪਾਈਆਂ ਸੀ, ਇਸ ਕਰਕੇ ਆਪਾਂ ਲਾਲ ਮਿਰਚ ਘੱਟ ਪਾਈ ਹੈ। ਹੁਣ ਆਪਾਂ ਪਿਆਜ਼ ਵਿੱਚ ਹੌਲੀ-ਹੌਲੀ ਇੱਕ ਦੋ ਚਮਚ ਬੇਸਨ ਪਾ ਕੇ ਮਿਕਸ ਕਰਾਂਗੇ। ਇੱਕ ਦੋ ਚਮਚ ਬੇਸਣ ਆਪਾਂ ਹੋਰ ਪਾਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਪਿਆਜ਼ ਦੇ ਪਕੌੜੇ ਬੱਚਿਆਂ ਅਤੇ ਵੱਡਿਆਂ ਦੋਨਾਂ ਨੂੰ ਹੀ ਪਸੰਦ ਹੁੰਦੇ ਹਨ। ਇਹ ਬਹੁਤ ਹੀ ਸਵਾਦ ਬਣਦੇ ਹਨ। ਤੁਸੀਂ ਵੀ ਆਪਣੇ ਘਰ ਵਿੱਚ ਜ਼ਰੂਰ ਬਣਾਇਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਕਿੱਦਾਂ ਦੇ ਬਣੇ ਹਨ।
ਹੁਣ ਆਪਾਂ ਇਸ ਵਿੱਚ ਅੱਧਾ ਪੌਣਾ ਚਮਚ ਨੂਣ ਪਾਵਾਂਗੇ। ਨੂਣ ਆਪਾਂ ਪਹਿਲਾਂ ਇਸ ਕਰਕੇ ਨਹੀਂ ਸੀ ਪਾਇਆ ਤਾਂ ਕਿ ਪਿਆਜ਼ ਪਾਣੀ ਨਾ ਛੱਡ ਜਾਣ। ਆਪਾਂ ਇਸ ਵਿੱਚ ਇੱਕ ਚਮਚ ਬੇਸਨ ਦਾ ਹੋਰ ਪਾਵਾਂਗੇ ਅਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਇਸ ਨੂੰ ਪੰਜ ਕੁ ਮਿੰਟ ਇਸੇ ਤਰ੍ਹਾਂ ਪਿਆ ਰਹਿਣ ਦੇਵਾਂਗੇ। ਪੰਜ ਮਿੰਟ ਹੋ ਗਏ ਹਨ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹੱਥ ਨਾਲ ਮਿਕਸ ਕਰ ਲਵਾਂਗੇ। ਆਪਾਂ ਇਸ ਵਿੱਚ ਪਾਣੀ ਬਿਲਕੁਲ ਵੀ ਨਹੀਂ ਪਾਵਾਂਗੇ, ਕਿਉਂਕਿ ਨਮਕ ਪਾਉਣ ਨਾਲ ਪਿਆਜ਼ ਪਾਣੀ ਛੱਡ ਦਿੰਦੇ ਹਨ। ਹੁਣ ਆਪਾਂ ਗੈਸ ਉੱਪਰ ਤੇਲ ਗਰਮ ਕਰਨ ਲਈ ਰੱਖਾਂਗੇ। ਤੇਲ ਗਰਮ ਹੋਣ ਤੋਂ ਬਾਅਦ ਆਪਾਂ ਗੈਸ ਦੀ ਫਲੇਮ ਬਿਲਕੁਲ ਘੱਟ ਕਰਕੇ ਪਕੌੜੇ ਕੜਾਹੀ ਵਿੱਚ ਪਾਵਾਂਗੇ। ਇਸ ਤਰ੍ਹਾਂ ਆਪਾਂ ਪਕੌੜੇ ਕੜਾਹੀ ਵਿੱਚ ਪਾਉਂਦੇ ਜਾਵਾਂਗੇ। ਇੰਨੇ ਕੁ ਪਕੌੜੇ ਕੜਾਹੀ ਵਿੱਚ ਪਾਉਣ ਤੋਂ ਬਾਅਦ ਆਪਾਂ ਗੈਸ ਨੂੰ ਮੀਡੀਅਮ ਫਲੇਮ ਤੇ ਕਰ ਦੇਵਾਂਗੇ। ਪਕੌੜਿਆਂ ਨੂੰ ਆਪਾਂ ਅੱਸੀ ਪਰਸੈਂਟ ਪਕਾਵਾਂਗੇ। ਪਕੌੜਿਆਂ ਨੂੰ ਆਪਾਂ ਦੁਬਾਰਾ ਫਰਾਈ ਕਰਾਂਗੇ। ਦੁਬਾਰਾ ਫਰਾਈ ਕਰਨ ਨਾਲ ਸਾਡੇ ਪਕੌੜੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਹਨ। ਆਪਾਂ ਇਸੇ ਤਰ੍ਹਾਂ ਹੀ ਸਾਰੇ ਪਕੌੜੇ ਅੱਸੀ ਪਰਸੈਂਟ ਪਕਾ ਲਵਾਂਗੇ। ਹੁਣ ਆਪਾਂ ਇਹਨਾਂ ਨੂੰ ਦੁਬਾਰਾ ਫਰਾਈ ਕਰਾਂਗੇ।
ਲਓ ਜੀ, ਆਪਣੇ ਬਹੁਤ ਹੀ ਟੇਸਟੀ ਪਕੌੜੇ ਬਣ ਕੇ ਤਿਆਰ ਹਨ। ਜੇਕਰ ਤੁਹਾਨੂੰ ਮੇਰੀ ਇਹ ਰੈਸਿਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।